ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਉੱਚੀ ਬਸਤੀ, ਜ਼ਿਲ੍ਹਾ ਹੁਸ਼ਿਆਰਪੁਰ ਪੈਂਦਾ ਜੀ, ਤਹਿਸੀਲ ਦਸੂਹਾ। ਇਹ ਵੀਰਾਂ ਨੂੰ ਕੋਈ ਵਪਾਰ ਨਹੀਂ ਕਰਦੇ, ਪਰ ਗਾਂਹ ਦਾ ਕੋਈ ਵੀਰਾਂ ਦਾ ਹੈਗਾ ਵਿਚਾਰ ਕਿ ਵਪਾਰ ਕਰ ਲੈਣਾ, ਪਰ ਜ਼ਿਆਦਾਤਰ ਵੀਰਾਂ ਦਾ ਦੁੱਧ ਦਾ ਕੰਮ ਹੈ ਜੀ। ਇਹਨਾਂ ਨੇ ਅੱਜ ਤੋਂ ਕੋਈ ਤਿੰਨ ਕੁ ਸਾਲ ਪਹਿਲਾਂ ਵੀਡੀਓ ਬਣਾਈ ਸੀ ਆਪਾਂ, ਪਰ ਜਿਹੜੇ ਪਸ਼ੂ ਲੈ ਕੇ ਆਉਂਦੇ ਬਾਈ ਹੋਣੀ ਬੜੇ ਕੁਆਲਿਟੀ ਵਾਲੇ ਲੈ ਕੇ ਆਉਂਦੇ ਆ, ਕੋਈ ਸਤਾਰਾਂ ਅਠਾਰਾਂ ਵੀਹ ਵੀਹ ਕਿਲੋ ਵਾਲੀ ਮਈਆਂ ਮਈਆਂ ਹੁੰਦੀਆਂ। ਤੇ ਅੱਜ ਵੀ ਇਹਨਾਂ ਕੋਲ ਕੋਈ ਵੀਹ ਦੀ ਲਗਭਗ ਮੱਝਾਂ ਸੇਲ ਆ ਬਾਈਆਂ ਕੋਲ ਜੀ। ਤੇ ਆ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਆਪਾਂ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਪਹਿਲਾਂ ਤੁਹਾਡਾ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਭਾਜੀ।
ਚਲੋ ਦੂਜੀ ਦੀ ਮੁਲਾਕਾਤ ਹੋਈ ਆਪਣੀ।
ਹਾਂਜੀ ਹਾਂਜੀ।
ਚਲੋ ਵਪਾਰ ਕਰੋਗੇ ਫਿਰ ਕਿਵੇਂ?
ਵਪਾਰ ਭਾਜੀ ਨਹੀਂ, ਵਪਾਰ ਨਹੀਂ ਹਾਲ ਦੀ ਘੜੀ।
ਹਾਂਜੀ, ਮਤਲਬ ਦੁੱਧ ਦਾ ਕੰਮ ਹੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਠੀਕ। ਤੇ ਫਿਰ ਮਾਲ ਫਿਰ ਹਰਿਆਣੇ ਲੈ ਕੇ ਆਉਂਦੇ ਜੀ?
ਝੋਟੀਆਂ ਆਂਦੀਆਂ ਹਰਿਆਣੇ ਤੋਂ ਭਾਜੀ। ਹਾਂਜੀ ਹਾਂਜੀ।
ਕਿਹੜੀ ਜਗ੍ਹਾ ਲੈ ਕੇ ਆਉਂਦੇ ਜੀ?
ਇਹ ਭਾਜੀ ਜੀਂਦ ਲਾਗੇ ਮਹਿਮ ਪਿੰਡ।
ਮੈਂ ਪਿੰਡ ਆ।
ਹਾਂਜੀ ਹਾਂਜੀ।
ਠੀਕ ਆ।
ਤੇ ਬਾਕੀ ਦੇਖਦੀਆਂ ਨੇ ਜਿਹੜੀਆਂ ਚੀਜ਼ਾਂ ਹੈਗੀਆਂ ਨਹੀਂ, ਪੈਸੇ ਲੱਗਦੇ ਨੇ ਭਾਜੀ ਚੀਜ਼ਾਂ ਦੇ ਉੱਥੇ।
ਨਹੀਂ ਉਹ ਤਾਂ ਫਿਰ ਕੁਆਲਿਟੀ ਫਿਰ ਦੀ ਨਹੀਂ ਲੱਗਦੇ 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 ਲੱਗਦੇ।
ਹਾਂਜੀ।
ਤੇ ਬਾਈ ਜੀ ਫਿਰ ਕਿੰਨੀਆਂ ਲੈ ਕੇ ਆਉਂਦੀਆਂ?
ਤੇ ਭਾਜੀ ਪੰਜ ਨੇ ਹਰਿਆਣੇ ਦੀਆਂ, ਦੋ ਤੇ ਆਪਣੇ ਇੱਥੋਂ ਦੀਆਂ ਹੀ ਆ।
ਠੀਕ ਆ, ਪੰਜ ਹਰਿਆਣੇ ਦੀ ਆ।
ਹਾਂਜੀ ਹਾਂਜੀ।
ਚਲੋ ਕਰੀ ਸ਼ੁਰੂ ਫਿਰ ਆਪਾਂ।
ਹਾਂਜੀ ਕਰੋ।
ਦੱਸੋ ਜੀ ਫਿਰ ਇੱਧਰ ਦੱਸੋ। ਸੂਆ ਜੀ ਇਹ
ਇਹ ਚੋਂ ਦੋ ਦੰਦ ਦੇ ਭਾਜੀ।
ਦੋ ਦੰਦ।
ਹਾਂਜੀ, ਪਰ ਬੱਚਾ ਭਾਜੀ ਮਰ ਗਿਆ ਵੇ, ਸੂਈ ਨੂੰ ਵੀਹ ਬਾਈ ਦਿਨ ਹੋ ਗਏ।
ਅੱਛਾ, ਬੱਚਾ ਮਰ ਚੁੱਕਿਆ ਆ, ਠੰਡ ਠੰਡ ਨਹੀਂ ਮਰ ਗਿਆ ਜੀ।
ਬੱਚੇ ਆ ਠੰਡ ਨਾਲ ਹੀ ਮਰ ਗਏ ਭਾਜੀ। ਹਾਂਜੀ।
ਤੇ ਬਾਈ ਜੀ ਦੁੱਧ ਕਿੰਨਾ ਸਹੀ?
ਦੁੱਧ ਭਾਜੀ ਇਹ ਸਾਢੇ ਚੌਦਾਂ ਕਿਲੋ ਹੋਏਗਾ।
ਸਾਢੇ ਚੌਦਾਂ ਕਿਲੋ ਦੁੱਧ ਹੈਗਾ ਇਸ ਟਾਈਮ ਹੈ ਜੀ।
ਹਾਂਜੀ
ਠੀਕ ਆ, ਦੋ ਦੰਦ ਮੂੰਹੋਂ।
ਹਾਂਜੀ।
ਤੇ ਖੋਲੇ ਫਿਰ ਵੀਰ ਜੀ, ਤੋਰੋ। ਤੇ ਲੋ ਜੀ ਦੇਖੋ ਦੋ ਦੰਦ ਝੋਟੀ ਆ, ਪਰ ਕੱਦ ਤੁਸੀਂ ਦੇਖ ਸਕਦੇ ਬਹੁਤ ਵੱਡੀ ਝੋਟੀ ਆ। ਲੰਮੀ ਲੰਮੀ ਤੋਰੋ, ਲੰਮੀ ਤੋਰੋ। ਤੇ ਬਾਈ ਜੀ ਫਿਰ ਕੋਈ ਟੀਕਾ ਟੂਕਾ ਲਾਉਣ ਦੀ ਲੋੜ ਤਾਂ ਨਹੀਂ ਪੈਂਦੀ ਇਹਨਾਂ ਨੂੰ?
ਭਾਜੀ ਥਾਪੀ ਤੇ ਹੀ।
ਥਾਪੀ ਦੇ। ਆਓ ਚੁਆਈ ਟਾਈਮ ਹੋ ਚੁੱਕਿਆ ਜੀ। ਤੇ ਸੁਬਾਹ ਚੁਆਈ ਕਿੰਨੇ ਵਜੇ ਕਰਦੇ ਜੀ?
ਉਹ ਭਾਜੀ ਸਾਢੇ ਚਾਰ ਕਿਲੋ।
ਸਾਢੇ ਚਾਰ ਦੇ ਲਾਗੇ ਚੁਆਈ ਕਰਦੇ ਆ, ਤੇ ਹੁਣ ਵੀ ਸਾਢੇ ਚਾਰ ਹੀ ਵਜੇ ਆ। ਇਹ ਇੱਕ ਮਿੰਟ ਰੁਕੋ, ਮਾੜਾ ਮੂੰਹ ਦਿਖਾਓ। ਠੀਕ ਆ, ਤੋਰੋ, ਲੈ ਚਲੋ, ਲੈ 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 ਚਲੋ, ਉੱਥੇ ਲੈ ਚਲੋ।
ਲੈ ਜਾਓ ਇੱਧਰ।
ਵੱਡੀ ਝੋਟੀ ਪੂਰੀ, ਥਣ ਲੇਵਾ ਬੜਾ ਸੋਹਣਾ, ਤੇ ਆਹ ਦੇਖੋ ਕੁਆਲਿਟੀ ਦੇਖੋ।
ਲੈ ਜਾਓ।
ਬਸ ਠੀਕ ਆ, ਉੱਥੇ ਬੰਨ ਦੋ, ਬੰਦ ਬੰਦ ਜੀ, ਇੱਥੇ ਇੱਥੇ ਬੰਨੋ। ਨਹੀਂ ਨਹੀਂ ਇੱਥੇ ਬੰਨੋ, ਇੱਥੇ ਬੰਨ ਦੋ।
ਇੱਥੇ ਹੀ ਬੰਦ, ਇੱਥੇ ਹੀ ਬੰਦ।
ਆ ਜਾਓ, ਆ ਜਾਓ ਬਾਜੀ, ਆ ਜਾਓ, ਬੰਦ ਇੱਥੇ ਬੰਨ ਦੋ।
ਗੁਰਮਿੰਦਰ ਫੜ ਤੂੰ ਦੂਜੀ ਦੌੜ ਖੋਲ ਕਰਨੀ।
ਇੱਕ ਇੱਕ ਮਿੰਟ ਰੁਕੋ ਜੀ, ਇੱਕ ਮਿੰਟ, ਇੱਕ ਮਿੰਟ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਭਾਜੀ ਕੀਮਤ ਤੇਰੀ ਫੋਨ ਤੇ ਨਾ ਕਰ ਲਈਏ?
ਮੇਰੇ ਨਾਲ ਕਰ ਲਓ ਜੇ ਕਰ ਹੁੰਦੀ ਤਾਂ।
ਵੇਖ ਲਓ ਤੁਹਾਡੀ ਮਰਜ਼ੀ ਹੈ।
ਨਹੀਂ ਮਰਜ਼ੀ ਤੁਹਾਡੇ ਨਾਲ ਹੀ ਆ।
ਕੀਮਤ ਤੇ ਭਾਜੀ ਇਦਾਂ ਦੀ ਝੋਟੀਆਂ ਢਾਈ ਢਾਈ ਤਿੰਨ ਤਿੰਨ ਲੱਖ ਦੀਆਂ ਵਿਕਦੀਆਂ ਨੇ।
ਬਿਲਕੁਲ ਜੀ ਬਿਲਕੁਲ।
ਹਾਂਜੀ, ਝੋਟੀ ਦਿਆਂਗੇ ਭਾਜੀ ਇੱਕ ਲੱਖ ਅੱਸੀ ਹਜ਼ਾਰ ਦੀ।
ਇੱਕ ਲੱਖ ਅੱਸੀ ਹਜ਼ਾਰ ਦੀ।
ਹਾਂਜੀ, ਤੇ ਇੱਥੇ ਆਣ ਕੇ ਤਸੱਲੀ ਕਰਨ, ਚਾਰ ਦਿਨ ਭਾਵੇਂ ਚੋਣ
ਠੀਕ ਆ। ਹਾਂਜੀ ਠੀਕ ਆ।
ਤੇ ਰਹਿਣ ਦਾ।
ਬਾਕੀ ਮੌਕੇ ਕਰ ਦੋਗੇ ਮਾਨਦਾਨ?
ਹਾਂਜੀ, ਕੋਈ ਨਹੀਂ, ਉਹ ਹੋ ਜਾਏਗਾ ਭਾਜੀ।
ਠੀਕ ਆ, ਚਲੋ ਇੱਧਰ ਆ ਜਾਓ ਫਿਰ।
ਹਾਂਜੀ,
ਇਹ ਸੂਆ ਜੀ ਦੂਜਾ ਸੂਆ।
ਇਹ ਦੂਜਾ ਭਾਜੀ। ਹਾਂਜੀ,
ਇਹਦੇ ਇਹਦੇ ਸਾਹ ਦੁੱਧ ਕਿੰਨਾ ਜੀ?
ਇਹ ਥੱਲੇ ਭਾਜੀ ਵੀਹ ਪਲੱਸ ਹੈ।
ਵੀਹ ਪਲੱਸ ਪੱਕਾ ਇਹਨਾਂ ਹੈਗਾ।
ਹਾਂਜੀ ਹਾਂਜੀ ਹਾਂਜੀ, ਪੰਜ ਦਿਨ ਭਾਜੀ ਭਾਜੀ ਚੋਣ ਇੱਥੇ ਆਣ ਕੇ।
ਠੀਕ ਆ। ਅੱਛਾ ਠੀਕ ਆ।
ਹਾਂਜੀ, ਜਿਹੜੀ ਵੀ ਗੱਲ ਕਵਾਂਗੇ ਸੱਚੀ ਹੋਏਗੀ ਭਾਜੀ, ਅਸੀਂ ਉਹ ਲਫਾਂਟੀਆਂ ਮਾਰਨ ਵਾਲੇ ਬੰਦੇ ਆ ਨਹੀਂ।
ਤੇ ਇਨ ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਬਾਜੀ ਫਿਰ ਇਹ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਇਹ ਇਹਦਾ ਭਾਜੀ ਬੱਚਾ ਮਰ ਗਿਆ, ਇਹਨੂੰ ਦਿਨ ਅੱਜ ਅਠਾਈ ਹੋ ਗਏ ਨੇ।
ਹਾਂਜੀ, ਅਠਾਈ ਦਿਨ ਹੋ ਗਏ।
ਹਾਂਜੀ, ਬੱਚੇ ਮਰ ਗਏ ਨੇ ਆ ਤਿੰਨਾਂ ਚੋਂ ਦੀ ਬਚੇ ਨੇ, ਤਿੰਨਾਂ ਕੁ ਦੇ ਹੀ, ਚਾਰਾਂ ਦੇ ਮਰ ਗਏ।
ਬੱਚੇ ਬਸ ਸਾਰੇ ਮਾਰ ਲੈਣੇ ਤਾਂ। ਹਾਂਜੀ, ਤੇ ਇਹ ਵੀ ਖੋਲੀਏ ਜੀ ਆਪਾਂ, ਇਹ ਵੀ ਖੋਲੋ ਜੀ।
ਇਹ
ਤੇ ਲੋ ਜੀ, ਵੀਹ ਪਲੱਸ ਲਗਭਗ ਦੋ ਦਿਨ ਦਾ ਤਿਆਰ ਆ। ਤੇ ਇਹ ਵੀ ਮੈਂ ਦੇਖੋ ਬੜੀ ਵੇਲ ਵਾਲੀ ਮੱਝ, ਚੰਗੀ ਕੁਆਲਿਟੀ ਦੀ ਹੈ, ਸਾਰਾ ਮਾਲ ਹੀ ਉੱਧਰੋਂ ਆਇਆ। ਤੋਰੋ ਥਾਪੀ ਇਹ ਇਹ ਤੋਰੋ।
ਥਾਪੀ ਤੇ ਮਿਲਦੀ ਭਾਜੀ,
ਆ ਵੇਖੋ ਜੀ, ਹੁਣ ਵੇਖੋ ਲੇਵਾ ਮੈਂ ਇਹਦਾ ਕੁਆਲਿਟੀ ਆ ਮਈਆਂ ਦੇ।
ਕੋਈ ਪਹਾੜੇ ਦੀ ਨਹੀਂ ਲੋੜ, ਇਦਾਂ ਹੀ
ਆ ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ ਲਿਆਓ, ਇੱਧਰ ਲਿਆਓ, ਲਿਆਓ।
ਪਰਾਂ ਕਰ ਦਿਓ।
ਆ ਬਸ ਠੀਕ ਆ, ਚੱਲਣ ਚੱਲਣ ਦੋ, ਉੱਥੇ ਲੈ ਕੇ ਚੱਲੋ। ਚੁਆਜੂ ਬਿਲਕੁਲ ਵਧੀਆ।
ਹਾਂਜੀ ਭਾਜੀ, ਇੱਕ ਨੰਬਰ
ਆ ਦੇਖੋ, ਬੋਲੋ ਜੀ।
ਭਾਜੀ। ਇਹਦਾ ਫੋਨ ਤੇ ਕਰਾਂਗੇ, ਫੋਨ ਤੇ ਮੱਝਾਂ ਮਹਿੰਗੀਆਂ ਨੇ ਤੇ ਤੁਹਾਨੂੰ ਪਤਾ ਹੈ ਇੱਥੇ ਆਣ ਕੇ ਤਸੱਲੀ ਕਰਨ, ਕਮੈਂਟਾਂ ਵਾਲਿਆਂ ਨੇ ਕਈ ਗੱਲਾਂ ਕਰਨੀਆਂ ਨੇ, ਇਸ ਕਰਕੇ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਆਊਗਾ। ਠੀਕ ਆ, ਉਹ ਉਹ ਕਰਨਾ ਹੀ ਕਰਨਾ ਜੀ।
ਹਾਂਜੀ,
ਚਲੋ ਠੀਕ ਆ, ਠੀਕ ਆ, ਇੱਧਰ ਆ ਜਾਓ ਫਿਰ।
ਚਲੋ ਫੁੱਲ।
ਇਹਦੇ ਸਾਥ ਦੁੱਧ ਕਿੰਨਾ ਜੀ?
ਇਹ ਭਾਜੀ ਇਹ ਸੱਤਵਾਂ ਅੱਠਵਾਂ ਦਿਨ ਆ ਅੱਜ ਸੂਈ ਨੂੰ, ਦੁੱਧ ਘਰ ਦੀ ਏ ਮੱਝ ਏ, ਇੱਥੋਂ ਦੀ ਏ, ਇਹ ਨਹੀਂ ਹਰਿਆਣੇ ਦੀ।
ਹਾਂਜੀ, ਅੱਛਾ ਘਰ ਦੀ ਆ। ਠੀਕ, ਇੱਥੇ ਲੋਕਲ ਹੀ ਆ।
ਤੇ ਚੌਥੇ ਸੂਏ ਭਾਜੀ ਹੁਣ ਸੂਈ ਏ, ਚੌਦਾਂ ਪੰਦਰਾਂ ਕਿਲੋ ਦੁੱਧ ਦਿੰਦੀ ਐ।
ਹਾਂਜੀ,
ਇਸ ਵੇਲੇ ਇਸ ਵੇਲੇ ਗਿਆਰਾਂ ਕਿਲੋ ਦੁੱਧ ਹੈ।
ਗਿਆਰਾਂ ਕਿਲੋ।
ਹਾਂਜੀ,
ਇਹ ਵੀ ਤੋਰੋ ਜੀ। ਲੋ ਜੀ, ਲੋਕਲ ਹੀ ਆ। ਆ ਦੇਖੋ ਇਹ ਵੀ। ਤੇ ਕੱਟੀ ਕੱਟਾ ਮਗਰ ਕੱਟ ਕੱਟਾ ਤੋਰੋ ਇੱਧਰ ਨੂੰ।
ਕੱਟਾ ਕੱਟਾ
ਇਹ ਵੀ ਦੇਖੋ ਚੰਗੀ ਮੱਝ ਜੀ ਇਹ ਵੀ। ਲੈ ਲੈ ਚਲੋ।
ਭਾਜੀ, ਮਹੀਨਾ ਛੱਡੀ ਦੀ ਏ, ਸਾਲ ਦੀ ਸੂ ਪੈਂਦੀ।
ਅੱਛਾ ਜੀ, ਠੀਕ ਆ।
ਹਾਂਜੀ, ਨਹੀਂ ਕੱਟਾ ਰਹਿਣ
ਇਹ ਵੀ ਇਹ ਲੰਮੀ ਤੋਰੋ। ਨਹੀਂ ਨਹੀਂ ਰਹਿਣ ਦੋ, ਇਹਨੂੰ ਤੋਰੋ
ਤੋਰੋ ਪਰਾਂ।
ਤੋਰੋ ਤੋਰੋ, ਧਿਆਨ ਨਾਲ ਤੋਰੋ। ਲਓ ਜੀ, ਇਹ ਵੀ ਚੈੱਕ ਕਰੋ। ਠੀਕ, ਚੰਗੀ ਮੱਝ ਇਹ ਵੀ ਹੈ ਨਾ ਜੀ।
ਹਾਂਜੀ,
ਆ ਜਾਓ, ਆ ਜਾਓ, ਆ ਜਾਓ, ਬਸ ਲਿਆਓ।
ਮੈਂ ਕਿਹਾ ਭਾਜੀ ਤਸੱਲੀ ਤੇ
ਨਹੀਂ ਫਿਰ ਪਸ਼ੂ ਤੁਹਾਡੇ ਕੋਲ ਚੰਗੇ ਬਾਈ ਜੀ ਸਾਰੇ, ਤੇ ਪੈਸੇ ਵੀ ਲੱਗੇ ਤੁਹਾਡੇ ਆ।
ਬਿਲਕੁਲ ਜੀ ਬਿਲਕੁਲ ਭਾਜੀ, ਚੀਜ਼ਾਂ ਤੇ ਲੱਗਦੇ ਪੈਸੇ।
ਪੈ ਪੈਸੇ ਪੈਸੇ ਲੱਗ ਕੇ ਆਉਂਦੇ ਬਾਈ ਜੀ, ਐ ਨਹੀਂ ਆਉਂਦੇ। ਹਾਂਜੀ ਫਿਰ
ਇਹਦਾ ਭਾਜੀ ਪਚਾਸੀ ਹਜ਼ਾਰ ਹੈ ਮੁੱਲ।
ਪਚਾਸੀ ਹਜ਼ਾਰ ਹੋ ਜੂਗਾ ਇਹਦਾ ਮਾਨ।
ਹਾਂਜੀ, ਕਰ ਦਾਂਗੇ ਮਾਨਤਾ।
ਚਲੋ ਠੀਕ ਹੈ, ਇੱਧਰ ਆ ਜਾਓ। ਇਹ ਵੀ ਲੋਕਲ ਹੀ ਹੈ ਜੀ?
ਹਾਂਜੀ, ਇਹ ਵੀ ਘਰ ਦੀ ਮੱਝ, ਵਧੀਆ ਭਾਜੀ, ਟੀਕੇ ਦੀ, ਚੰਗੇ ਦੁੱਧ ਵਾਲੀ।
ਅੱਛਾ, ਘਰ ਦੀ ਮੱਝ ਆ। ਠੀਕ ਆ। ਦੁੱਧ ਕਿੰਨਾ ਜੀ?
ਬੱਚਾ ਇਹਦਾ ਵੀ ਮਰ ਗਿਆ, ਬੱਚਾ ਇਹਦਾ ਵੀ ਮਰ ਗਿਆ।
ਹੈ ਜੀ, ਬੱਚਾ ਇਹਦਾ ਹੀ ਮਰ ਗਿਆ।
ਇਹਨੂੰ ਵੀ ਭਾਜੀ ਮਹੀਨੇ ਤੋਂ ਅੰਦਰ ਹੀ ਹੈ ਜੇ।
ਦੁੱਧ ਕਿੰਨਾ?
ਦੁੱਧ ਦੇ ਥੱਲੇ ਭਾਜੀ ਸੋਲਾਂ ਕਿਲੋ ਹੋਣਾ।
ਸੋਲਾਂ ਕਿਲੋ।
ਹਾਂਜੀ,
ਤੋਰੋ ਜੀ ਇਹ ਵੀ। ਲਓ ਜੀ, ਸੋਲਾਂ ਕਿਲੋ ਦੁੱਧ ਤਿਆਰ ਹੈ ਸਾਰੇ, ਬੱਚਾ ਪਰ ਇਹਦੇ ਮਰ ਜੇ ਥਾਪੀ ਦੇ ਸਾਰੀਆਂ।
ਥਾਪੀ ਦੇ ਕੋਈ ਪਹਾੜਾ ਨਹੀਂ, ਥਾਪੀ ਦੇ ਕੋਈ ਪਹਾੜਾ ਭੂੜਾ ਨਹੀਂ ਭਾਜੀ।
ਇਹ ਇਹ ਵੀ ਤੋਰੋ। ਹੈ ਜੀ, ਕੋਈ ਪਹਾੜਾ ਨਹੀਂ। ਤੋਰੋ ਤੋਰੋ। ਆ ਦੇਖੋ, ਚੈੱਕ ਚੈੱਕ ਕਰੋ। ਆ ਜਾਓ, ਆ ਜਾਓ, ਆ ਜਾਓ, ਲਿਆਓ। ਬੰਦ ਬੰਦ। ਇਹ ਘਰ ਦੇ ਜੰਮ ਵਾਲਾ ਫਿਰ ਜਾਂਦਾ।
ਹਾਂਜੀ, ਇਹ ਘ- ਘਰ ਦੀ।
ਠੀਕ, ਚੰਗੇ, ਠੀਕ ਹੈ ਨਾ। ਹਾਂਜੀ, ਫਿਰ
ਦੁੱਧ ਦੇ ਹਿਸਾਬ ਨਾਲ ਤੇ ਭਾਜੀ ਬੜੇ ਪੈਸੇ ਦੀ ਹੈ, ਪਰ ਹੁਣ ਬੱਚਾ ਮਰਨ ਕਰਕੇ ਇੱਕ ਦਸ ਦੀ ਦੇ ਦਾਂਗੇ।
ਇੱਕ ਲੱਖ ਦਸ ਹਜ਼ਾਰ।
ਹਾਂਜੀ,
ਚਲੋ, ਉਧਰ ਕਿੰਨੇ ਆ?
ਉਧਰ ਤਿੰਨ ਨੇ।
ਆ ਜਾਓ, ਆ ਜਾਓ, ਆ ਜਾਓ। ਲਓ ਜੀ, ਚੈੱਕ ਕਰੀ ਚਲੋ, ਚੰਗੀਆਂ ਝੋਟੀਆਂ ਤੇ ਜ- ਬਾਕੀ ਤੁਹਾਨੂੰ ਪਤਾ ਹੈ ਕਿ ਚੰਗੀ ਜਿਹਦੇ ਫਿਰ ਪੈਸੇ ਤਾਂ ਲੱਗਦੇ ਹੀ ਹੈ ਜੀ। ਤੇ ਇਹ ਵੀ ਫਿਰ ਉਧਰੋਂ ਆਈਆਂ ਜੀ?
ਹਾਂਜੀ, ਇਹ ਵੀ ਉਧਰੋਂ ਆਈ।
ਇਹ ਸੂਆ ਜੀ?
ਇਹ ਸੂਆ ਉਹ ਕੱਟੀ ਹੈ ਭਾਜੀ, ਵੀਹਾਂ ਪੱਚੀਆਂ ਦਿਨਾਂ ਦਾ ਹੋਣਾ ਉਹਦੇ।
ਠੀਕ ਹੈ, ਦੁੱਧ ਕਿੰਨਾ?
ਦੁੱਧ ਦੇ ਥੱਲੇ ਬਾਰਾਂ ਲੀਟਰ ਹੈ ਭਾਜੀ।
ਬਾਰਾਂ ਕਿਲੋ।
ਹਾਂਜੀ, ਖੋਲੋ
ਇਹ ਵੀ ਖੋਲੀਏ ਜੀ? ਖੋਲੋ ਜੀ, ਖੋਲੇ ਨੂੰ।
ਖੋਲੋ ਖੋਲੋ।
ਇਹ ਲੰਮੀ ਤੋਰੋ। ਲਓ, ਇਹ ਇਹਨੂੰ ਤੋਰੋ। ਆ ਦੇਖੋ, ਵੱਡੀ ਝੋਟੀ ਇਹਦੀ ਪੂਰੀ।
ਦੋਂਦੀ ਹੈ ਭਾਜੀ ਇਹ ਵੀ, ਦੋਂਦੀ ਹੈ।
ਹਾਂਜੀ, ਹੂੰ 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 ਦੋ ਦੰਦ ਝੋਟੀ ਆ।
ਆਹ ਮੁੰਡਾ ਵੀ ਦੋਂਦਾ ਆ ਜਿਹੜਾ।
ਤੋਰੋ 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 ਮਾੜਾ। ਆ ਬੱਚਾ ਹੈ ਜੀ ਕੱਟੀ ਦੀ। ਆ ਜਾਓ, ਆ ਜਾਓ, ਆ ਜਾਓ, ਲਿਆਓ ਲਿਆਓ।
ਲੈ ਪਰਮਿੰਦਰ ਨਾਲ ਹੋ ਜਾ।
ਤੋਰੋ ਤੋਰੋ। ਚਲੋ, ਬੰਦ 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 ਬੰਦ। ਹਾਂਜੀ ਭਾਜੀ, ਬੋਲੋ।
ਭਾਜੀ ਇੱਕ ਚਾਲੀ ਹੈ ਮੁੱਲ ਇਹਦਾ।
ਇੱਕ ਲੱਖ ਚਾਲੀ ਹਜ਼ਾਰ ਰੁਪਈਆ।
ਹਾਂਜੀ,
ਇਹਦਾ ਵੀ ਉਹ ਕਰ ਦੋ ਕਮਾਲ।
ਕਰ ਦਾਂਗੇ ਮਾਨ ਸਾਰੀਆਂ ਦਾ ਭਾਜੀ, ਕਰਾਂਗੇ ਜ਼ਰੂਰ।
ਚਲੋ,
ਤੇ ਨਾਲੇ ਮੇਰੀ ਇਹ ਰਿਕੁਐਸਟ ਹੈ ਕਿ ਇੱਥੇ ਆਣ ਕੇ ਤਸੱਲੀ ਕਰਨ, ਮੰਜੀ ਬਿਸਤਰਾ ਰੋਟੀ ਪਾਣੀ, ਦਾਰੂ ਪੀਣ ਵਾਲੇ ਨੂੰ ਦਾਰੂ ਵੀ ਮਿਲੇਗੀ, ਤੇ ਆਣ ਕੇ ਤਸੱਲੀ ਕਰਨ ਭਾਜੀ।
ਹਾਂ ਹਾਂ ਬਿਲਕੁਲ, ਸਾਰਾ ਕੁਛ ਠੀਕ ਹੈ। ਬਿਲਕੁਲ ਜੀ, ਬਿਲਕੁਲ।
ਸਵਾਦ ਉਹ ਹੁੰਦਾ ਜੇ ਆਣ ਕੇ ਚੋਈਏ ਤੇ ਕਹਿਣ ਨੂੰ ਭਾਜੀ ਆਪਣੇ ਝੂਠ ਬਹੁਤ ਮਾਰਦੀ ਦੁਨੀਆ, ਪਰ ਆਪਾਂ ਉਹ ਵਾਹਿਗੁਰੂ ਨੂੰ ਜਾਨ ਦੇਣੀ ਹੈ।
ਹਾਂਜੀ, ਚੋਈਏ ਮਾਰਦੇ ਮਾਰਦੇ ਹਾਂਜੀ ਹਾਂਜੀ,
ਮੇਰੀਆਂ ਮੱਝਾਂ ਆਣ ਕੇ ਝੋਟੀਆਂ ਚੋਣ, ਫੇਰ ਪਤਾ ਲੱਗਦਾ ਭਾਜੀ ਪੈਸੇ ਲਾਇਆਂ ਦਾ।
ਲਾ ਯਾਰ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਚਲੋ ਖੋਲੋ।
ਠੀਕ ਹੈ। ਤੇ ਇਹਦਾ ਦੁੱਧ ਕਿੰਨਾ ਜੀ?
ਇਹਦੇ ਥੱਲੇ ਭਾਜੀ ਸੋਲਾਂ ਪਲੱਸ ਹੀ ਹੋਏਗਾ।
ਸੋਲਾਂ ਪਲੱਸ ਹੀ ਆ। ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਵੀ ਭਾਜੀ ਇੰਨੇ ਮਹੀਨੇ ਤੋਂ ਅੰਦਰ ਹੀ ਹੈ, ਪੱਚੀ ਛੱਬੀ ਦਿਨ ਹੋਣੇ।
ਮਹੀਨੇ ਦੇ ਅੰਦਰ। ਕੱਟੀ ਮਗਰ ਕੱਟਾ?
ਕੱਟਾ।
ਕੱਟਾ ਮਗਰ ਜੀ। ਇਹ ਵੀ ਮਈਆਂ ਸਾਰੀਆਂ ਤੁਹਾਡੇ ਕੋਲ ਚੰਗੀਆਂ। ਤੋਰੋ, ਇਹ ਵੀ ਤੋਰੋ। ਇਹ ਵੀ ਉਧਰ ਹੀ ਆਈ ਹੈ ਨਾ ਜੀ?
ਦੂਜੇ ਸੂਏ ਭਾਜੀ, ਇਹ ਦੰਦੀ ਨਹੀਂ ਭਰੀ।
ਦੂਜਾ ਸੂਆ।
ਤੋਰੋ ਲੰਮੀ, ਸੋਲਾਂ ਪਲੱਸ ਹੀ ਦੁੱਧ ਹੋਊਗਾ ਜੀ, ਪਰ ਦਸ ਦੀਆਂ ਮਹੀਆਂ ਦੁੱਧ ਹੈਗਾ ਲੇਵੇ ਹਿਸਾਬ ਨਾਲ ਤਾਂ ਵੇਖੋ। ਤੋਰੋ ਲੰਮੀ ਤੋਰੋ। ਆ ਵੇਖੋ ਜੀ, ਆ ਬਸ ਠੀਕ ਹੈ ਜੀ। ਹੂੰ ਆ ਜਾਓ ਆ ਜਾਓ ਆ ਜਾਓ, ਲੈ ਲੈ ਚਲੋ ਉੱਥੇ ਲੈ ਚਲੋ, ਬੰਦ ਬੰਦ। ਹਾਂਜੀ,
ਇਹਦਾ ਵੀ ਫੋਨ ਤੇ ਕਰਾਂਗੇ ਭਾਜੀ।
ਇਹ ਵੀ ਫੋਨ ਤੇ ਚਲੋ ਮੁੱਲ ਜਾ ਬਿਲਕੁਲ ਜੀ।
ਹਾਂ, ਮੁੱਲ ਜ਼ਿਆਦੇ ਦੀ। ਹਾਂਜੀ
ਹੋਰ ਇਸ ਤੋਂ ਇਲਾਵਾ ਜੀ ਇੱਕ ਆਹ ਝੋਟੀ ਜੀ।
ਹਾਂ ਹਾਂਜੀ, ਇਹ ਦੂਜੇ ਸੂਏ ਸੂਈ ਭਾਜੀ, ਬੱਚਾ ਇਹਦਾ ਵੀ ਮਰ ਗਿਆ ਜੀ।
ਹਾਂਜੀ, ਆਈ ਉਧਰੋਂ ਹੀ ਆ ਵੀ।
ਹਾਂਜੀ, ਉਧਰੋਂ ਹਰਿਆਣੇ ਦੀ ਭਾਜੀ।
ਠੀਕ, ਦੁੱਧ ਕਿੰਨਾ ਜੀ?
ਦੁੱਧ ਇਹਦੇ ਥੱਲੇ ਭਾਜੀ ਚੌਦਾਂ ਕਿਲੋ ਹੋਣਾ।
ਚੌਦਾਂ ਕਿਲੋ। ਇਹ ਵੀ ਤੋਰੋ ਜੀ।
ਖੋਲੋ ਖੋਲੋ।
ਲਓ ਜੀ, ਬੱਚਾ ਇਹਦਾ ਮਰ ਚੁੱਕਿਆ ਤੇ ਦੇਖੋ ਉਹਨਾਂ ਦੀ।
ਆ ਜਿਹੜੀ ਠੰਡ ਪਈ ਹੈ ਨਾ, ਇਹਨੇ ਭਾਜੀ ਬੱਚੇ ਐਵੇਂ ਹੀ ਵਾਂਦੇ ਹਨ ਦੁੱਧ ਹੀ, ਦੂਜੇ ਤੀਜੇ ਦਿਨ ਮਰ ਜਾਂਦੇ ਰਹੇ ਨੇ।
ਹਾਂ, ਇਹਨੇ ਸ਼ੌਕ ਦੇ ਬੱਚੇ ਦਾ। ਬਿਲਕੁਲ ਬਿਲਕੁਲ ਜੀ, ਠੀਕ ਹੈ।
ਪਤਾ ਨਹੀਂ ਕੀ ਬਿਮਾਰੀ ਸੀ ਬੱਚਿਆਂ ਨੂੰ।
ਤੋਰੋ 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 ਕਰਾਂ ਦੇ। ਲਓ ਜੀ, ਵੇਖੋ ਕਰਾਂ ਦੇ ਕੁਆਲਿਟੀ ਮਈਆਂ ਦੇ। ਆ ਜਾਓ, ਲਿਆਓ ਲਿਆਓ ਲਿਆਓ, ਆ ਜਾਓ ਆ ਜਾਓ।
ਥਾਪੀ ਤੇ ਹੀ ਭਾਜੀ, ਥਾਪੀ ਤੇ ਹੀ।
ਹਾਂਜੀ, ਠੀਕ ਹੈ ਠੀਕ ਹੈ,
ਇਹ ਥੋੜਾ ਕੁ ਲੱਤ ਚੁੱਕ ਜਾਣਗੀਆਂ।
ਬਿਲਕੁਲ ਜੀ ਬਿਲਕੁਲ
ਇੱਥੇ ਤਸੱਲੀ ਕਰਾਵਾਂਗੇ ਜਿਹਦੇ ਵੀ
ਬਿਲਕੁਲ ਜੀ।
ਦਿਲ ਲੱਗਣ।
ਹਾਂਜੀ, ਫਿਰ ਬੋਲੋ।
ਇਹ ਭਾਜੀ ਇੱਕ ਤੀਹ ਦੀ ਦਿਆਂਗੇ।
ਇੱਕ ਲੱਖ ਤੀਹ ਹਜ਼ਾਰ ਦੀ ਬਸ ਲਾਸਟ ਪੀਸ ਹੀ ਆ।
ਦੋ, ਇੱਕ ਵੈੜੀ ਇਹ ਤੇ ਇੱਕ ਕੱਟ ਕੱਟਾ ਵੀ ਹੈਗਾ।
ਹਾਂਜੀ, ਆ ਜਾਓ ਆ ਜਾਓ, ਉਹ ਵੀ ਖਾਓ। ਆ ਦੇਖੋ ਜੀ, ਮਈਆਂ ਆਹੀ ਸਾਰੀਆਂ ਜਿਹੜੀਆਂ ਬਾਹਰੋਂ ਆਈਆਂ, ਬਾਕੀ ਉੱਧਰ ਵੇਖਦੇ ਆ, ਗਾਈਆਂ ਵੀ ਉੱਧਰ ਹੈਗੀਆਂ।
ਰਵਿੰਦਰ ਆਓ।
ਆ ਜਾਓ, ਲਿਆਓ ਜੀ। ਉਹ ਸੂਈ ਹੈ ਕੱਪੜੇ ਜੀ?
ਵੈੜੀ ਭਾਜੀ ਡੇਢ ਮਹੀਨਾ ਪਹਿਲਾਂ ਬੱਚਾ ਸੁੱਟ ਗਈ ਹੈ ਤੇ ਦੁੱਧ ਉਹਦੇ ਥੱਲੇ ਦਸ ਕਿਲੋ, ਉਹ ਪਰਲੇ ਸਿਰੇ
ਅੱਛਾ, ਕਿਹੜੀ ਜੀ? ਆ ਜਾਓ ਆ ਜਾਓ ਆ ਜਾਓ।
ਬੜੀ ਵੱਛੀ ਭਾਜੀ, ਵੱਛੀ ਡੇਢ ਲੱਖ ਦੀ ਵੱਛੀ ਜੇ ਕਿਤੇ ਟਾਈਮ ਨਾਲ ਸੂੰਦੀ।
ਅੱਛਾ ਅੱਛਾ, ਆਹ ਵਾਲੀ ਹੈ ਜੀ, ਠੀਕ ਆ।
ਹਾਂਜੀ, ਤੇ ਮਹੀਨਾ ਡੇਢ ਹੋ ਗਿਆ ਹੁਣ।
ਹੁਣ ਦੁੱਧ ਕਿੰਨਾ?
ਹੁਣ ਭਾਜੀ ਦਸ ਕਿਲੋ ਵੱਧ ਹੀ ਆਉਂਦੀ ਦਿਨੋਂ ਦਿਨ।
ਦਸ ਕਿਲੋ।
ਹਾਂਜੀ, ਪਹਿਲੇ ਸੂਏ ਭਾਜੀ।
ਇਹ ਵੀ ਤੋਰੋ ਜੀ।
ਤੋਰੋ ਆਂ।
ਲੋ ਜੀ, ਦਸ ਕਿਲੋ ਦੁੱਧ ਆ, ਪਹਿਲਾ ਸੂਆ ਤੇ ਲੰਮੀ ਤੋਰੋ ਕਰਾਂ ਦੀ,
ਸੀਲ ਸਲੱਗ ਕੋਈ ਗੱਲ ਹੀ ਨਹੀਂ ਨਿਆਣੇ ਨਿਉਣੇ ਦੀ।
ਵੇਖੋ ਕਰਾਂ ਦੀ। ਠੀਕ ਆ, ਆ ਜਾਓ ਆ ਜਾਓ। ਹਾਂਜੀ,
ਅਠੱਤੀ ਹਜ਼ਾਰ ਦੀ ਦੇ ਦੇ।
ਅਠੱਤੀ ਹਜ਼ਾਰ ਦੀ। ਚਲੋ ਛੱਡ ਦੇ, ਮਾਨਦਾਨ ਕਰਦੇ ਮੋਗਾ।
ਕੋਈ ਨਹੀਂ ਭਾਜੀ, ਕਰਾਂਗੇ ਜ਼ਰੂਰ।
ਆ ਜਾਓ, ਕੱਟਾ ਵੇਖ ਲਈ, ਕੱਟਾ ਵੇਖ ਲਈਏ।
ਕੱਟਾ ਲਿਆਓ।
ਆਹ ਲੈ ਜੀ।
ਕੱਟਾ ਭਾਜੀ ਉਹ ਹੀ ਹੈ ਜਿਹੜਾ ਮੋਦੀ ਦਾ ਟੀਕਾ ਲਵਾਇਆ ਸੀ ਉਦੋਂ ਤੁਸੀਂ ਵੀਡੀਓ ਬਣਾਈ ਸੀ ਨਾ, ਜਿਹੜਾ ਹੱਥ ਤੇ ਲੱਗਾ ਸੀ ਇੱਥੇ, ਉਹ ਉਹ ਹੀ ਇਹ ਕੱਟਾ ਹੈ।
ਅੱਛਾ ਅੱਛਾ, ਹਾਂ ਹਾਂ, ਬਿਲਕੁਲ ਬਿਲਕੁਲ ਜੀ। ਅੱਛਾ, ਉਹੀ ਆ, ਠੀਕ ਆ ਠੀਕ ਆ।
ਹਾਂਜੀ, ਬੜੀ ਨਸਲ ਦਾ, ਡਰਦਾ ਥੋੜਾ ਜਿਹਾ।
ਹੋਰ ਮੈਂ ਡਰਦਾ ਮਾੜਾ ਜਿਹਾ।
ਵੇਖੋ, ਦੋਂਦਾ ਲੱਗਾ ਭਾਜੀ।
ਅੱਛਾ, ਦੋ ਦੰਦ ਹੋ ਗਏ ਨੇ।
ਹਾਂਜੀ।
ਤੇ ਧਿਆਨ ਨਾਲ, ਧਿਆਨ ਆ ਜਾਓ।
ਵੇਖ ਕੇ ਲਿਆਵੋ।
ਬਸ ਲਿਆਓ, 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 ਕੋਈ ਨਹੀਂ, ਲਿਆਓ, ਲਿਆਓ, ਲਿਆਓ। ਡਰਦਾ ਥੋੜਾ ਨਾ,
ਉਧਰੋਂ ਲਿਆਉਣਾ ਨਹੀਂ,
ਉਧਰ ਹੀ ਲੈ ਕੇ ਜਾਣਾ। ਚਲੋ ਲਿਆਓ, ਕੋਈ ਨਹੀਂ। ਚਲੋ ਤੇ ਬਾਈ ਜੀ ਫਿਰ ਇਹਦੀ ਕੀਮਤ?
ਸਿੰਘ ਸੁੰਗ। ਭਾਜੀ ਪੰਤਾਲੀ ਹਜ਼ਾਰ ਦਾ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ।
ਹਾਂਜੀ।
ਬਸ ਆਹੀ ਪਸ਼ੂ ਜੀ।
ਹਾਂਜੀ ਭਾਜੀ।
ਤੇ ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਮਨ ਖੁਸ਼ ਹੋ ਗਿਆ ਇਹੋ ਜਿਹੇ ਪਸ਼ੂ ਵੇਖ ਕੇ, ਕੁਆਲਿਟੀ ਦੇ ਪਸ਼ੂ ਆ। ਪਰ ਬਾਕੀ ਮੇਰੇ ਵੀਰ ਚੁਆਈ ਕਰਕੇ, ਜਿਸ ਤਰ੍ਹਾਂ ਬਾਈ ਨੇ ਕਿਹਾ ਕਿ ਇੱਥੇ ਆ ਕੇ ਚੋ ਕੇ ਫਿਰ ਵੇਖਿਆ ਜੀ, ਫਿਰ ਸੌਦਾ ਕਰਿਆ ਜੀ, ਹਨਾ ਜੀ?
ਬਿਲਕੁਲ।
ਹਾਂਜੀ, ਹੋਰ ਬਾਈ ਜੀ ਫਿਰ?
ਠੀਕ ਹੈ ਵੀਰ।
ਚਲੋ ਨੰਬਰ ਤੇ ਫਿਰ ਐਡਰੈਸ ਜੀ ਆਪਣਾ।
ਨੰਬਰ ਭਾਜੀ ਬਿਆਸੀ ਅੱਠ ਸੌ ਉਣੰਜਾ ਪੰਜਾਹ ਦੋ ਸੌ ਅਠਾਹਠ।
ਹਾਂਜੀ, ਠੀਕ ਆ।
ਤੇ ਐਡਰੈਸ ਆਪਣਾ ਹੁਸ਼ਿਆਰਪੁਰ ਜ਼ਿਲ੍ਹਾ ਹੈ, ਦਸੂਹਾ ਥਾਣਾ ਤੇ ਨੇੜੇ ਆਪਣੇ ਉੱਚੀ ਬੱਸੀ ਪਿੰਡ ਏ, ਨੇੜੇ ਛਾਉਣੀ ਫੌਜੀਆਂ ਦੀ, ਜੀਟੀ ਰੋਡ ਤੇ।
ਪਿੰਡ? ਹਾਂਜੀ, ਠੀਕ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ।